ਅੱਜ ਰੋਪੜ ਸ਼ਹਿਰ ਦੇ ਵੀਡੀਓ ਵੇਖਣ ਵਾਲੇ ਸਾਰੇ ਹੀ ਡਰਾਈਵਰ ਭਰਾਵਾਂ ਨੂੰ ਇੱਕ ਜਾਣਕਾਰੀ ਦੇਣੀ ਹੈ, ਜਿਹੜੇ ਵੱਡੀਆਂ ਗੱਡੀਆਂ ਰੱਖਦੇ ਆ। ਸਾਨੂੰ ਬੜੀਆਂ ਗੱਡੀਆਂ ਨੂੰ ਪੈਂਚਰ ਲਵਾਉਣ ਵਾਸਤੇ ਬੜੀ ਦਿੱਕਤ ਹੁੰਦੀ ਹੈ। ਜਾਂ ਤਾਂ ਸਾਨੂੰ ਟਰਾਂਸਪੋਰਟ ਨਗਰ ਵਾਲੀ ਸਾਈਡ ਜਾਣਾ ਪੈਂਦਾ, ਜਾਂ ਫਿਰ ਸਾਨੂੰ ਮੇਨ ਰੋਡ ਵਾਲੀ ਸਾਈਡ ਪਰ ਮਤਲਬ ਜਾਣਾ ਪੈਂਦਾ। ਤੇ ਇੱਕ ਬੰਦਾ ਨਵੇਂ ਅੱਡੇ ਹੈਗਾ, ਭਗਤ ਟਾਇਰਾਂ ਵਾਲਾ, ਨਵਾਂ ਅੱਡਾ ਨਹਿਰੂ ਸਟੇਡੀਅਮ ਦੇ ਕੋਲ। ਮੈਂ ਪਿਛਲੇ ਕਈ ਸਾਲਾਂ ਤੋਂ ਇਸ ਬੰਦੇ ਨੂੰ ਜਾਣਦਾ, ਬੜਾ ਪਿਆਰ ਆ ਸਾਡਾ। ਤੇ ਜਦ ਵੀ ਮੈਂ ਪੈਂਚਰ ਲਵਾਉਣਾ ਹੈ, ਮੈਂ ਇਹਦੇ ਕੋਲ ਜ਼ਰੂਰ ਆਂਦਾ। ਇਹਦੀ ਜਿਹੜੀ ਦੁਕਾਨ ਹੈ, ਉਹ ਸਾਹਮਣੇ ਹੈ। ਤੇ ਆਹ ਸਾਡੀ ਬੱਸ ਖੜੀ ਆ। ਤੇ ਮੈਂ ਚਾਹੁੰਦਾ ਵੀ ਜਿਹੜੇ ਬੰਦੇ ਨੂੰ ਲੋੜ ਹੈ, ਅਸੀਂ ਉਹਦੀ ਹੈਲਪ ਕਰੀਏ। ਇਹ ਬੰਦਾ ਥੋੜਾ ਜਿਹਾ ਮਤਲਬ ਕੱਟ ਚੁੱਕਿਆ ਹੈ ਸ਼ਹਿਰ ਨਾਲੋਂ। ਜਿਹੜਾ ਆਪਣਾ ਪੁਲ ਸੀਗਾ ਨਹਿਰ ਵਾਲਾ, ਉਹ ਟੁੱਟਣ ਕਰਕੇ ਜਲੰਧਰ ਤੋਂ ਚੰਡੀਗੜ੍ਹ ਜਾਣ ਵਾਲੀ ਰੋਡ ਤੇ ਜਿਹੜਾ ਪੁਲ ਸੀਗਾ ਸਰਹਿੰਦ ਨਹਿਰ ਦੇ ਉੱਪਰ, ਉਹ ਨਹਿਰ ਦੇ ਪੁਲ ਨੂੰ ਤੋੜਨ ਕਰਕੇ ਉਹ ਨਵਾਂ ਬਣ ਰਿਹਾ ਹੈ। ਉਹਦੇ ਕਰਕੇ ਕੁਝ ਦੁਕਾਨਦਾਰਾਂ ਦਾ ਕੰਮ ਬੜਾ ਖਰਾਬ ਹੋਇਆ, ਜਿਹਦੇ ਚੋਂ ਇੱਕ ਇਹ ਵੀ ਹੈ। ਤਾਂ ਸਾਰੇ ਰੋਪੜ ਸ਼ਹਿਰ ਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਇਸ ਬੰਦੇ ਕੋਲ ਪੈਂਚਰ ਜ਼ਰੂਰ ਲਵਾਓ। ਬੜੀਆਂ ਗੱਡੀਆਂ ਦੇ ਵੀ ਪੈਂਚਰ ਲਾਂਦਾ ਹੈ, ਛੋਟੀਆਂ ਦੇ ਵੀ ਲਾਂਦਾ। ਤਾਂ ਤੁਹਾਨੂੰ ਮੈਂ ਦਿਖਾਲ ਦੇਵਾਂ ਲੋਕੇਸ਼ਨ। ਉਹ ਸਾਹਮਣੇ ਵਾਲੇ ਪਾਸੇ ਨਹਿਰੂ ਸਟੇਡੀਅਮ ਹੈ। ਇਹ ਸਾਡਾ ਬੱਸ ਅੱਡਾ ਹੈ, ਨਵਾਂ ਬੱਸ ਅੱਡਾ। ਤੇ ਆਹ ਬੱਸਾਂ ਆਉਂਦੀਆਂ। ਇਹ ਅੰਦਰਲੇ ਪਾਸੇ ਹੈ ਤੇ ਇੱਧਰਲੀ ਸਾਈਡ ਠੇਕਾ ਹੈ। ਠੇਕੇ ਦੀ ਬੈਕ ਸਾਈਡ ਤੇ ਇਹ ਭਗਤ ਟਾਇਰਾਂ ਵਾਲਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਹਦੀ ਹੈਲਪ ਜ਼ਰੂਰ ਕਰੋ, ਇੱਥੇ ਆ ਕੇ ਪੈਂਚਰ ਜ਼ਰੂਰ ਲਵਾਓ। ਧੰਨਵਾਦ।